ਇਹ ਟਰੱਕ ਮਨੀ ਨਹੀਂ ਜੀ, ਇਹ ਕੈਸ਼ ਲੈ ਕੇ ਜਾ ਰਹੇ ਸੀਗੇ ਹਰਿਆਣੇ ਦੇ ਚਰਖੀ ਦਾਦਰੀ ਦੇ। ਤਿੰਨ ਬੰਦੇ ਸੀ ਗੱਡੀ 'ਚ, ਬਲੀਨੋ ਗੱਡੀ 'ਚ।
ਇਹ ਕਿੱਥੇ ਦੇ, ਕਿਵੇਂ ਜੀ?
ਚਰਖੀ ਦਾਦਰੀ ਤੋਂ ਲੁਧਿਆਣੇ ਜਾ ਰਹੇ ਸੀ ਪੈਸੇ ਲੈ ਕੇ।
ਇਹ ਕਿੱਥੇ ਫੜੇ ਨੇ ਜੀ ਆਪਾਂ ਨੇ ਨਾਕਾਬੰਦੀ ਜਾਂ ਕਿਵੇਂ?
ਸਾਡੇ ਨਾਕਾਬੰਦੀ ਲੱਗੀ ਸੀ ਮਹਿਤਾਬਗੜ੍ਹ 25 ਦਰੇ ਤੇ।
ਅੱਛਾ ਜੀ, ਕਿੰਨੇ ਬੰਦੇ ਸੀਗੇ ਜੀ?
ਤਿੰਨ ਬੰਦੇ ਸੀਗੇ, ਗੱਡੀ 'ਚੋਂ ਸਾਨੂੰ ਕੈਸ਼ ਮਿਲਿਆ।
ਇਹ ਕਿੱਥੋਂ ਦੇ ਰਹਿਣ ਵਾਲੇ ਜੀ?
ਚਰਖੀ ਦਾਦਰੀ।
ਹਰਿਆਣੇ ਦੇ ਜੀ?
ਚਰਖੀ ਦਾਦਰੀ ਹਰਿਆਣਾ।
ਠੀਕ ਹੈ ਜੀ। ਆਪਣਾ ਇਹ ਉਹਨਾਂ ਦੇ ਕੀ ਕਾਰਵਾਈ ਤੇ ਕਿਵੇਂ ਹੁਣ ਤੁਹਾਡੇ ਵੱਲੋਂ ਕੀ ਕੀਤੀ ਗਈ ਹੈ?
ਅਸੀਂ ਮੌਕੇ ਤੇ ਇਨਕਮ ਟੈਕਸ ਵਾਲੇ ਸੱਦ ਲਏ ਸੀਗੇ, ਕੋਈ ਪ੍ਰੂਫ ਨਹੀਂ ਦੇ ਸਕੇ ਸੀ ਪੈਸੇ ਕਿੱਥੋਂ ਲੈ ਕੇ ਆਏ, ਕਿੱਥੇ ਲੈ ਕੇ ਚੱਲੇ।
ਅੱਛਾ ਜੀ, ਪਹਿਲਾਂ ਕੋਈ ਇਹਨਾਂ ਦੇ ਕੋਈ ਜਾਂ ਪਹਿਲਾਂ ਲੱਗਿਆ ਹੋਇਆ ਕੋਈ ਜਾਂ ਕ੍ਰਾਈਮ ਦਾ ਪਹਿਲਾਂ ਕੋਈ ਗੱਲਬਾਤ ਜਾਂ?
ਨਹੀਂ, ਪਿਛਲਾ ਕੁਛ ਨਹੀਂ।
ਉਹਨਾਂ ਨੂੰ ਹੁਣ ਤੁਸੀਂ ਕਿਵੇਂ ਮਤਲਬ ਜਾਂ ਛੱਡਤਾ ਜਾਂ ਕਿਵੇਂ ਗ੍ਰਿਫਤਾਰ?
ਅਸੀਂ ਇਨਕਮ ਟੈਕਸ ਵਾਲਿਆਂ ਨੂੰ ਸਮਾਤੇ ਸੀ, ਉਹਨਾਂ ਨੇ ਨੋਟਿਸ ਦਿੱਤੇ ਇਹਨਾਂ ਨੂੰ ਮੰਡੇ ਦਾ।
ਅੱਛਾ, ਵੀ ਜਵਾਬਦੇਹੀ ਮੰਗੀ ਇਹਨਾਂ ਨੇ।
ਵੀ ਜੇ ਜਵਾਬ ਦੇ ਮੰਗੀ ਵੀ ਤੁਸੀਂ ਮੰਡੇ ਤੱਕ ਕਲੀਅਰ ਕਰੋ ਵੀ ਤੁਹਾਡੇ ਪੈਸੇ।
ਜਿਹੜੇ ਇਹ 13 ਲੱਖ ਮਨੀ ਹੈ ਜੀ, ਇਹ ਕਿੰਨੇ ਕਿੰਨੇ ਦੇ ਨੋਟ ਨੇ ਜੀ?
5-500 ਦੇ। ਇਹ ਟਰੱਕ ਮਨੀ ਨਹੀਂ ਜੀ, ਇਹ ਕੈਸ਼ ਲੈ ਕੇ ਜਾ ਰਹੇ ਸੀਗੇ ਹਰਿਆਣੇ ਦੇ ਚਰਖੀ ਦਾਦਰੀ ਦੇ। ਤਿੰਨ ਬੰਦੇ ਸੀ ਗੱਡੀ 'ਚ, ਬਲੀਨੋ ਗੱਡੀ 'ਚ।
ਇਹ ਕਿੱਥੇ ਦੇ, ਕਿਵੇਂ ਜੀ?
ਚਰਖੀ ਦਾਦਰੀ ਤੋਂ ਲੁਧਿਆਣੇ ਜਾ ਰਹੇ ਸੀ ਪੈਸੇ ਲੈ ਕੇ।
ਇਹ ਕਿੱਥੇ ਫੜੇ ਨੇ ਜੀ ਆਪਾਂ ਨੇ ਨਾਕਾਬੰਦੀ ਜਾਂ ਕਿਵੇਂ?
ਸਾਡੇ ਨਾਕਾਬੰਦੀ ਲੱਗੀ ਸੀ ਮਹਿਤਾਬਗੜ੍ਹ 25 ਦਰੇ ਤੇ।
ਅੱਛਾ ਜੀ, ਕਿੰਨੇ ਬੰਦੇ ਸੀਗੇ ਜੀ?
ਤਿੰਨ ਬੰਦੇ ਸੀਗੇ, ਗੱਡੀ 'ਚੋਂ ਸਾਨੂੰ ਕੈਸ਼ ਮਿਲਿਆ।
ਇਹ ਕਿੱਥੋਂ ਦੇ ਰਹਿਣ ਵਾਲੇ ਜੀ?
ਚਰਖੀ ਦਾਦਰੀ।
ਹਰਿਆਣੇ ਦੇ ਜੀ?
ਚਰਖੀ ਦਾਦਰੀ ਹਰਿਆਣਾ।
ਠੀਕ ਹੈ ਜੀ। ਆਪਣਾ ਇਹ ਉਹਨਾਂ ਦੇ ਕੀ ਕਾਰਵਾਈ ਤੇ ਕਿਵੇਂ ਹੁਣ ਤੁਹਾਡੇ ਵੱਲੋਂ ਕੀ ਕੀਤੀ ਗਈ ਹੈ?
ਅਸੀਂ ਮੌਕੇ ਤੇ ਇਨਕਮ ਟੈਕਸ ਵਾਲੇ ਸੱਦ ਲਏ ਸੀਗੇ, ਕੋਈ ਪ੍ਰੂਫ ਨਹੀਂ ਦੇ ਸਕੇ ਸੀ ਪੈਸੇ ਕਿੱਥੋਂ ਲੈ ਕੇ ਆਏ, ਕਿੱਥੇ ਲੈ ਕੇ ਚੱਲੇ।
ਅੱਛਾ ਜੀ, ਪਹਿਲਾਂ ਕੋਈ ਇਹਨਾਂ ਦੇ ਕੋਈ ਜਾਂ ਪਹਿਲਾਂ ਲੱਗਿਆ ਹੋਇਆ ਕੋਈ ਜਾਂ ਕ੍ਰਾਈਮ ਦਾ ਪਹਿਲਾਂ ਕੋਈ ਗੱਲਬਾਤ ਜਾਂ?
ਨਹੀਂ, ਪਿਛਲਾ ਕੁਛ ਨਹੀਂ।
ਉਹਨਾਂ ਨੂੰ ਹੁਣ ਤੁਸੀਂ ਕਿਵੇਂ ਮਤਲਬ ਜਾਂ ਛੱਡਤਾ ਜਾਂ ਕਿਵੇਂ ਗ੍ਰਿਫਤਾਰ?
ਅਸੀਂ ਇਨਕਮ ਟੈਕਸ ਵਾਲਿਆਂ ਨੂੰ ਸਮਾਤੇ ਸੀ, ਉਹਨਾਂ ਨੇ ਨੋਟਿਸ ਦਿੱਤੇ ਇਹਨਾਂ ਨੂੰ ਮੰਡੇ ਦਾ।
ਅੱਛਾ, ਵੀ ਜਵਾਬਦੇਹੀ ਮੰਗੀ ਇਹਨਾਂ ਨੇ।
ਵੀ ਜੇ ਜਵਾਬ ਦੇ ਮੰਗੀ ਵੀ ਤੁਸੀਂ ਮੰਡੇ ਤੱਕ ਕਲੀਅਰ ਕਰੋ ਵੀ ਤੁਹਾਡੇ ਪੈਸੇ।
ਜਿਹੜੇ ਇਹ 13 ਲੱਖ ਮਨੀ ਹੈ ਜੀ, ਇਹ ਕਿੰਨੇ ਕਿੰਨੇ ਦੇ ਨੋਟ ਨੇ ਜੀ?
5-500 ਦੇ। ਇਹ ਟਰੱਕ ਮਨੀ ਨਹੀਂ ਜੀ, ਇਹ ਕੈਸ਼ ਲੈ ਕੇ ਜਾ ਰਹੇ ਸੀਗੇ ਹਰਿਆਣੇ ਦੇ ਚਰਖੀ ਦਾਦਰੀ ਦੇ। ਤਿੰਨ ਬੰਦੇ ਸੀ ਗੱਡੀ 'ਚ, ਬਲੀਨੋ ਗੱਡੀ 'ਚ।
ਇਹ ਕਿੱਥੇ ਦੇ, ਕਿਵੇਂ ਜੀ?
ਚਰਖੀ ਦਾਦਰੀ ਤੋਂ ਲੁਧਿਆਣੇ ਜਾ ਰਹੇ ਸੀ ਪੈਸੇ ਲੈ ਕੇ।
ਇਹ ਕਿੱਥੇ ਫੜੇ ਨੇ ਜੀ ਆਪਾਂ ਨੇ ਨਾਕਾਬੰਦੀ ਜਾਂ ਕਿਵੇਂ?
ਸਾਡੇ ਨਾਕਾਬੰਦੀ ਲੱਗੀ ਸੀ ਮਹਿਤਾਬਗੜ੍ਹ 25 ਦਰੇ ਤੇ।
ਅੱਛਾ ਜੀ, ਕਿੰਨੇ ਬੰਦੇ ਸੀਗੇ ਜੀ?
ਤਿੰਨ ਬੰਦੇ ਸੀਗੇ, ਗੱਡੀ 'ਚੋਂ ਸਾਨੂੰ ਕੈਸ਼ ਮਿਲਿਆ।
ਇਹ ਕਿੱਥੋਂ ਦੇ ਰਹਿਣ ਵਾਲੇ ਜੀ?
ਚਰਖੀ ਦਾਦਰੀ।
ਹਰਿਆਣੇ ਦੇ ਜੀ?
ਚਰਖੀ ਦਾਦਰੀ ਹਰਿਆਣਾ।
ਠੀਕ ਹੈ ਜੀ। ਆਪਣਾ ਇਹ ਉਹਨਾਂ ਦੇ ਕੀ ਕਾਰਵਾਈ ਤੇ ਕਿਵੇਂ ਹੁਣ ਤੁਹਾਡੇ ਵੱਲੋਂ ਕੀ ਕੀਤੀ ਗਈ ਹੈ?
ਅਸੀਂ ਮੌਕੇ ਤੇ ਇਨਕਮ ਟੈਕਸ ਵਾਲੇ ਸੱਦ ਲਏ ਸੀਗੇ, ਕੋਈ ਪ੍ਰੂਫ ਨਹੀਂ ਦੇ ਸਕੇ ਸੀ ਪੈਸੇ ਕਿੱਥੋਂ ਲੈ ਕੇ ਆਏ, ਕਿੱਥੇ ਲੈ ਕੇ ਚੱਲੇ।
ਅੱਛਾ ਜੀ, ਪਹਿਲਾਂ ਕੋਈ ਇਹਨਾਂ ਦੇ ਕੋਈ ਜਾਂ ਪਹਿਲਾਂ ਲੱਗਿਆ ਹੋਇਆ ਕੋਈ ਜਾਂ ਕ੍ਰਾਈਮ ਦਾ ਪਹਿਲਾਂ ਕੋਈ ਗੱਲਬਾਤ ਜਾਂ?
ਨਹੀਂ, ਪਿਛਲਾ ਕੁਛ ਨਹੀਂ।
ਉਹਨਾਂ ਨੂੰ ਹੁਣ ਤੁਸੀਂ ਕਿਵੇਂ ਮਤਲਬ ਜਾਂ ਛੱਡਤਾ ਜਾਂ ਕਿਵੇਂ ਗ੍ਰਿਫਤਾਰ?
ਅਸੀਂ ਇਨਕਮ ਟੈਕਸ ਵਾਲਿਆਂ ਨੂੰ ਸਮਾਤੇ ਸੀ, ਉਹਨਾਂ ਨੇ ਨੋਟਿਸ ਦਿੱਤੇ ਇਹਨਾਂ ਨੂੰ ਮੰਡੇ ਦਾ।
ਅੱਛਾ, ਵੀ ਜਵਾਬਦੇਹੀ ਮੰਗੀ ਇਹਨਾਂ ਨੇ।
ਵੀ ਜੇ ਜਵਾਬ ਦੇ ਮੰਗੀ ਵੀ ਤੁਸੀਂ ਮੰਡੇ ਤੱਕ ਕਲੀਅਰ ਕਰੋ ਵੀ ਤੁਹਾਡੇ ਪੈਸੇ।
ਜਿਹੜੇ ਇਹ 13 ਲੱਖ ਮਨੀ ਹੈ ਜੀ, ਇਹ ਕਿੰਨੇ ਕਿੰਨੇ ਦੇ ਨੋਟ ਨੇ ਜੀ?
5-500 ਦੇ।